ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਲਹਿੰਦੇ Punjab ਦੇ ਇੱਕ ਐਸੇ ਗੁਰੂ ਘਰ ਦੀ ਵੀਡੀਓ ਸ਼ੇਅਰ ਕਰਾਂਗੇ, ਜਿਹੜਾ ਗੁਰੂ ਘਰ ਕੀ ਅੱਜ ਖੰਡਰ ਬਣ ਚੁੱਕਿਆ ਹੈਗਾ, ਜਿਹਦੀ ਸੰਭਾਲ ਨਹੀਂ ਕੋਈ ਕਰ ਰਿਹਾ ਅਤੇ ਉਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈਗਾ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ।
ਜਦੋਂ ਗੁਰਦੁਆਰੇ ਨੂੰ ਦੇਖਦੇ ਹਾਂ, ਸਾਨੂੰ ਬੜਾ ਦੁੱਖ ਹੁੰਦਾ।
ਰਾਹ ਅੰਦਰ ਜਾਣ ਵਾਲਾ ਕਹਿੰਦੇ ਕੋਈ ਹੈ ਨਹੀਂ ਲੱਗਦਾ, ਛਾਪੇ ਪਏ ਹੋਏ ਆ। ਐਂ ਲੱਗਦਾ ਕਿ ਜਿਵੇਂ ਆਉਣਾ ਹੀ ਨਹੀਂ ਚਾਹੀਦਾ ਸੀ, ਇੰਨਾ ਇੱਥੇ ਮਨ ਦੁਖੀ ਹੋਇਆ ਆਣ ਕੇ।
ਸਿਰਫ ਨਹੀਂ ਖੋਲ੍ਹਦੇ ਤੇ ਪਿੱਛੇ ਜਾ ਕੇ ਖੋਲਾਂਗੇ ਪਿੱਛੇ।
ਤੇ ਖੂਹ ਬਿਲਕੁਲ ਹੀ ਬੰਦ ਹੋ ਗਿਆ ਵਾ ਤੇ ਸਰੀਰ ਦੇ ਵਿੱਚ ਐ ਦੰਦੇ ਖੁੱਭਦੇ ਹਨ। ਆਪਾਂ ਪਹੁੰਚ ਗਏ ਜੀ ਪਿੰਡ ਜੰਬਰ। ਇਹ ਦੋ ਪਿੰਡ ਸਨ, ਜੰਬਰ ਕਲਾਂ ਤੇ ਜੰਬਰ ਖੁਰਦ, ਹੁਣ ਤਾਂ ਇਕੱਠੇ ਹੀ ਹੋ ਗਏ ਆ। ਤੇ ਆਪਾਂ ਇੱਥੇ ਗੁਰਦੁਆਰਾ ਸਾਹਿਬ ਹੀ ਲੱਭ ਰਹੇ ਆ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਫਿਰ ਆਪ ਜੀ ਦੇ ਨਾਲ ਸਾਂਝ ਪਾਉਂਦੇ ਆ। ਕਾਫੀ ਪਿੰਡ ਦੇ ਵਿੱਚੋਂ ਗਲੀਆਂ ਘੁੰਮ ਘੁੰਮ ਕੇ ਘੁੰਮ ਘੁੰਮ ਕੇ ਮਸਾਂ ਹੀ ਗੁਰਦੁਆਰਾ ਸਾਹਿਬ ਲੱਭਾ। ਦੱਸਦੇ ਸਾਰੇ ਸੀਗੇ ਇੱਕ ਦੋ ਗਲੀਆਂ ਇੱਧਰ ਨੂੰ ਮੁੜ ਜਾਓ, ਇੱਧਰ ਨੂੰ ਮੁੜ ਜਾਓ, ਪਰ ਲੱਭਣਾ ਕਈ ਵਾਰੀ ਮੁਸ਼ਕਲ ਹੋ ਜਾਂਦਾ। ਅਖੀਰ ਗੱਡੀ ਇੱਥੋਂ ਤੱਕ ਪਹੁੰਚ ਗਈ ਹੈ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੇ? ਇਹ ਹੁਣ ਵੇਖੋ ਜੀ ਕੰਧਾਂ, ਆਹ ਕੰਧ ਹੈ ਬਾਹਰਲੀ, ਤੇ ਇਧਰ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ। ਦੋ ਮੰਜ਼ਲਾ ਬਿਲਡਿੰਗ ਦੇ ਉੱਤੇ ਚਿੱਟੇ ਰੰਗ ਦਾ ਗੁੰਬਦ ਹੈ ਤੇ ਬਿਲਡਿੰਗ ਤੇ ਬੜੀ ਸਟਰੋਂਗਲੀ ਖੜੀ ਹੈ। ਰਾਹ ਅੰਦਰ ਜਾਣ ਵਾਲਾ ਕਹਿੰਦੇ ਕੋਈ ਹੈ ਨਹੀਂ ਲੱਗਦਾ, ਛਾਪੇ ਪਏ ਹੋਏ ਆ। ਮੇਰਾ ਵੀਰ ਕਰੋ ਮਾੜੇ ਜਿਹੇ ਛਾਪੇ ਪਰ ਅੰਦਰ ਚੱਲੀਏ।
ਤੁਹਾਡਾ ਘਰ ਹੈ?
ਇਹ ਮੇਰਾ ਘਰ ਇੱਥੇ ਨਾਲ ਹੀ ਹੈ ਜਿੱਥੇ ਮੈਂ ਹੌਲੀ ਹੌਲੀ ਮੇਰਾ ਨਾ ਗੋਡਾ ਦੁਖਦਾ ਵਾ। ਸੋ ਮਸਾਂ ਇੱਕ ਪਾਸਿਓਂ ਥੋੜਾ ਜਿਹਾ ਰਾਹ ਕੰਡਿਆਂ ਦੇ ਵਿੱਚੋਂ ਲੱਭ ਕੇ ਆਪਾਂ ਆਏ ਆ। ਆ ਵੀਰਾਂ ਨੇ ਆਪਣੀ ਮਦਦ ਕੀਤੀ ਹੈ, ਆਪੋ ਆਪਣੇ ਕੰਮ ਛੱਡ ਕੇ ਝੱਟ ਸਾਡੇ ਨਾਲ ਹੋ ਜਾਂਦੇ ਆ ਤੇ ਧੰਨਵਾਦ ਆ ਤੁਹਾਡਾ। ਆਹ ਦੇਖ ਲਓ ਤੁਸੀਂ ਹੁਣ ਹਾਲਾਤ ਜਿਹੜੇ ਹੈਗੇ ਆ, ਸਾਰਾ ਲਿਫਾਫੇ ਲਫੂਫੇ ਪਏ ਆ। ਆ ਪਿੱਪਲ ਆ ਜਿਹੜਾ ਬਿਲਕੁਲ ਉਹ ਗੁਰਦੁਆਰਾ ਸਾਹਿਬ ਜੀ ਦੀ ਕੰਧ ਲਾਗੇ ਆ। ਆ ਵੀਰ ਕੰਡੇ ਚੁੱਕ ਰਹੇ ਵੀ ਅਸੀਂ ਆਰਾਮ ਨਾਲ ਫਿਰ ਸਕੀਏ। ਆਹ ਹੁਣ ਬਿਲਡਿੰਗ ਹੈ ਜੀ ਤੇ ਬਿਲਡਿੰਗ ਲਿਖਿਆ ਲੁਖਿਆ ਹੋਇਆ ਲੋਕਾਂ ਨੇ। ਆਹ ਛੱਤ ਵੇਖੋ ਜੀ, ਇੱਟਾਂ ਤੇ ਸਰੀਆ ਤੇ ਦਿਖਦਾ, ਤੇ ਇਹਦੇ ਥੱਲੇ ਆਰਟ ਵਰਕ ਵੀ ਸੀ ਜਿਹੜਾ ਹੁਣ ਮਿਟ ਚੁੱਕਾ ਹੈ ਬਹੁਤਾ। ਆਹ ਕੁੰਡੇ ਲੱਗੇ ਹੋਏ ਹਨ ਇੱਥੇ, ਜਿੱਦਾਂ ਆਪਾਂ ਘਰਾਂ 'ਚ ਦੋ ਪੈਰਲਲ ਕੁੰਡੇ ਲੱਗੇ ਜਿਵੇਂ ਪੀਂਘਾਂ ਪਾਉਣ ਲਈ ਲਾਏ ਹੁੰਦੇ, ਇੱਥੇ ਕੋਈ ਚੀਜ਼ ਜਿਹੜੀ ਬੰਨ੍ਹਦੇ ਹੋਣਗੇ। ਇਹ ਚਾਰ ਪੰਜ ਕਿੰਨੇ ਹੀ ਕੁੰਡੇ ਲੱਗੇ, ਜਿਵੇਂ ਕਾਰਨਰ ਦੇ ਵਿੱਚ ਵੀ, ਜਿਵੇਂ ਐਕਚੁਅਲੀ ਸਾਰੇ ਹੀ ਆਲੇ ਦੁਆਲੇ ਛੱਤ ਤੇ ਕਾਫੀ ਕੁੰਡੇ ਲੱਗੇ ਹੋਏ ਆ। ਸੋ ਹੋ ਸਕਦਾ ਕੋਈ ਸਜਾਵਟਾਂ ਬੰਨੀਆਂ ਜਾਂਦੀਆਂ ਹੋਣ। ਸੋ ਥੰਮ ਹੈ, ਇਹ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੀ ਥੰਮ ਸਾਹਿਬ ਹੀ ਹੈ ਜੀ, ਤੇ ਇਸ ਨੂੰ ਦੂਖ ਨਿਵਾਰਨ ਸਾਹਿਬ ਵੀ ਕਿਹਾ ਜਾਂਦਾ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸੱਚੇ ਸਤਿਗੁਰੂ ਜੀ ਦੇ ਇੱਥੇ ਚਰਨ ਪਏ ਹਨ। ਆਹ ਦੇਖੋ, ਇੱਥੇ ਇੱਕ ਬਿਮਾਰ ਸੀਗਾ ਬੰਦਾ ਜਿਹੜਾ ਗੁਰੂ ਸਾਹਿਬ ਨੂੰ ਬਹੁਤ ਯਾਦ ਕਰਦਾ ਸੀ, ਗੁਰੂ ਸਾਹਿਬ ਜੀ ਨੇ ਉਹਦਾ ਦੁੱਖ ਹਰਿਆ ਸੀ। ਤੇ ਜਿਹੜੇ ਦੋ ਥੰਮ ਸੀ ਨਾ, ਉਹ ਲਿਖਿਆ ਹੈ ਗੁਰਦੁਆਰਾ ਕੋਸ਼ 'ਚ ਵੀ ਲੋਕ ਉਹਨਾਂ ਨੂੰ ਆ ਕੇ ਟੱਚ ਕਰਦੇ ਹੁੰਦੇ ਸੀ।
ਉਹਨਾਂ ਨੂੰ ਮੰਨਣਾ ਸੀਗਾ ਕਿ ਇਹਦੇ ਨਾਲ ਨਾ ਬਿਮਾਰੀਆਂ ਦੂਰ ਹੁੰਦੀਆਂ ਸਾਡੀਆਂ। ਇੱਥੇ ਮੈਨੂੰ ਲੱਗਦਾ ਪੌੜੀਆਂ ਸੀਗੀਆਂ ਜਿਹੜੀਆਂ ਹੁਣ ਡਿੱਗ ਚੁੱਕੀ ਵਿੱਚੋਂ, ਲਾਈਟ ਉਧਰੋਂ ਆ ਰਹੀ ਆ। ਆਹ ਕੀ ਹੋਏਗਾ ਥੱਲੇ ਇੱਧਰ, ਇਹ ਵੀ ਥਾਂ ਬਣਿਆ ਹੋਇਆ ਤੇ ਇਹ ਪੌੜੀਆਂ ਹਨ ਇੱਥੋਂ ਦਾ। ਲਓ ਜੀ, ਉੱਪਰ ਅੱਗੇ ਖਤਮ, ਪੌੜੀਆਂ ਡਿੱਗ ਚੁੱਕੀਆਂ। ਆਹ ਵੇਖੋ ਨਾ, ਵਿੱਚੋਂ ਸਾਰੀਆਂ ਪੌੜੀਆਂ ਵਿੱਚੋਂ ਡਿੱਗ ਚੁੱਕੀਆਂ ਹਨ। ਆਹ ਉੱਤੇ ਵੀ ਭੂੰਡਾਂ ਦੀਆਂ ਖੱਖਰਾਂ ਲੱਗੀਆਂ ਹਨ। ਬਾਪੂ ਜੀ, ਕੀ ਨਾਂ ਤੁਹਾਡਾ
ਮੁਹੰਮਦ ਯਾਮੀਨ।
ਤੇ ਤੁਹਾਡੀ ਉਮਰ ਕਿੰਨੀ ਹੈ?
ਪਚਾਸੀ ਸਾਲ।
ਪਚਾਸੀ ਸਾਲ। ਤੇ ਉਧਰੋਂ ਜਦੋਂ ਆਏ ਸੀ ਦਸ ਕੁ ਸਾਲ ਦੇ ਸੀ?
ਹੈਂ, ਕੀ ਉਧਰੋਂ ਆਏ?
ਹਾਂ।
ਉਦੋਂ ਮੈਂ ਦਸ ਸਾਲ ਦਾ ਥਾ।
ਕਿਹੜੇ ਕਿੱਥੋਂ ਆਏ ਉਧਰੋਂ?
ਕਰਨਾਲ ਤੋਂ, ਹਰਿਆਣੇ ਵਿੱਚੋਂ, ਤਹਿਸੀਲ ਕ- ਜ਼ਿਲ੍ਹਾ ਕਰਨਾਲ, ਤਹਿਸੀਲ ਕੈਥਲ।
ਹਰਿਆਣੇ ਚੋਂ ਹੁਣ? ਠੀਕ ਹੈ ਜੀ।
ਗਾਉਂ ਰਾਜੌਂਦ ਥਾ।
ਰਾਜੌਂਸਾ।
ਰਾਜੌਂਦ ਥਾ ਗਾਉਂ।
ਤੇ ਇੱਥੇ ਤੁਸੀਂ ਇਹ ਗੁਰਦੁਆਰਾ ਸਾਹਿਬ ਉਦੋਂ ਕਿੱਦਾਂ ਦੀ ਸੀ ਬਿਲਡਿੰਗ, ਸੋਹਣੀ ਸੀਗੀ?
ਬੜੀ ਸੋਹਣੀ ਬਿਲਡਿੰਗ ਸੀ, ਬੜੀ ਸੋਹਣੀ ਬਿਲਡਿੰਗ ਸੀ।
ਤੇ ਪੂਰੀ ਬਣੀ ਸੀਗੀ?
बस इ- इसी हालत में थी, लेंटर बच जाता था, वो लेंटर हमने खोल लिया इसका। ਫੱਟੇ ਫੁੱਟੇ
ਲੈਂਟਰ ਤੁਸੀਂ ਖੋਲਿਆ ਤੇ ਪਲਸਤਰ ਕਿਹਨੇ ਕੀਤਾ ਬਾਅਦ ਚ?
ਬਾਅਦ 'ਚ ਨਹੀਂ ਕੀਤਾ।
ਅੱਛਾ, ਉਦਾਂ ਦਾ ਉਦਾਂ ਹੀ।
ਉਹ ਉਹਦੀ
ਤੇ ਜਿਹੜਾ ਇਹ ਫਿਰ ਉਸ ਤੋਂ ਬਾਅਦ ਚ ਸੱਤਰ ਸਾਲਾਂ ਚ ਕੋਈ ਨਹੀਂ ਆਇਆ ਇੱਥੇ?
ਇੱਥੇ ਰਿਹਾਇਸ਼ ਸੀ, ਸਾਡੀ ਰਿਹਾਇਸ਼ ਸੀ ਇੱਥੇ
ਨਹੀਂ ਨਹੀਂ, ਆਏ ਨੇ, ਕਈ ਵਾਰੀ ਆਏ ਨੇ।
ਤੁਹਾਡੀ ਰਿਹਾਇਸ਼ ਸੀ?
ਜਦੋਂ ਸ਼ੁਰੂ में ਆਏ ਹਾਂ।
ਠੀਕ ਹੈ।
ਤੇ ਫਿਰ ਗੌਰਮੈਂਟ ਨੇ ਬਾਹਰ ਨਿਕਾਲ दिए।
ਅੱਛਾ।
तो उसके बाद फिर बर्बाद हो गया।
ਇਹਦੀ ਕਿੰਨੀ, ਇਹਦੇ ਨਾਲ ਵੀ ਜ਼ਮੀਨ ਹੈਗੀ ਗੁਰਦੁਆਰੇ ਦੇ?
है।
ਕਿੰਨੀ ਕਾ?
तकरीबन तकरीबन इसकी छः किले तो उसमें अकरब है।
ਮੈਂ ਤੇ ਇੱਕ ਸੌ ਪੈਂਹਠ ਪੜ੍ਹਿਆ ਸੀ ਕਿਤੇ।
कोई छोटे पिंड में, छोटे में इस गुरुद्वारे की और किया एक सौ पैंठ नहीं, थोड़े किले मुरब्बा तो जरूर आया इसके।
ਹਾਂ, ਹੈਗਾ। ਨਹੀਂ, ਯਾਦ ਆਉਂਦੀ? ਯਾਦ ਯਾਦ ਆਉਂਦੀ ਹੈ, ਦਿਲ ਕਰਦਾ ਜਾਣ ਨੂੰ।
हाँ, याद आंदी है, याद आंदी है, दिल करदा जान।
ਆਏ ਹਾਏ, ਚਲੋ ਕੋਈ ਗੱਲ ਨਹੀਂ।
हमारे बड़े थे ना, वो बस पीछे याद करते करते फौज चले गए थे, हाँ, ਚਲੇ ਗਿਆ।
ਹਾਂ, ਓਏ ਹੋਏ ਹੋਏ, ਪਿੱਛੇ ਨੂੰ ਯਾਦ ਕਰਦੇ ਕਰਦੇ ਚਲੇ ਗਏ। ਓਏ ਆ ਬੜਾ ਹੋਰ ਤਰ੍ਹਾਂ।
ਕਈ ਵੱਡਿਆਂ ਨੇ ਸਾਡਿਆਂ ਨੇ ਬਿਸਤਰੇ ਵੀ ਨਹੀਂ ਖੋਲੇ ਤੇ ਪਿੱਛੇ ਜਾ ਕੇ ਖੋਲਾਂਗੇ, ਪਿੱਛੇ ਜਾ ਕੇ।
ਉਹ ਆਹ ਗੱਲ ਨੋਟ ਕਰੋ ਜੀ ਬਜ਼ੁਰਗਾਂ ਦੀ, ਕਹਿੰਦੇ ਅਸੀਂ ਇੱਥੇ ਆਣ ਕੇ ਬਿਸਤਰੇ ਵੀ ਨਹੀਂ ਸਾਡੇ ਘਰ ਦੇ ਖੋਲ੍ਹਦੇ ਵੀ ਵਾਪਸ ਚਲਿਆ ਜਾਣਾ ਆਪਣੇ ਘਰ ਨੂੰ ਤੇ ਉੱਥੇ ਖੋਲਾਂਗੇ, ਪਰ ਉਹ ਨਹੀਂ ਮੁੜ ਕੇ ਜਾਇਆ ਜਾ ਸਕਿਆ।
अब बड़े आदमी ਉੱਥੇ ਖੋਲ੍ਹਣਾ।
ਬਿਸਤਰੇ ਵੀ ਖੁੱਲ ਇੱਥੇ ਖੁੱਲ ਗਏ, ਬਿਸਤਰੇ ਵੀ ਖਤਮ ਹੋ ਗਏ ਤੇ ਜਿਹੜੇ ਉਧਰੋਂ ਆਏ ਸੀ ਉਹ ਵੀ ਖਤਮ ਹੋ ਗਏ, ਉਡੀਕਦੇ ਉਡੀਕਦੇ।
हाँ, खत्म हो गए, वो, वो भी खत्म हो गया।
ਸੋ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਜ਼ੁਲਫਕਾਰ ਜੋਈਆ ਜੀ।
ਤੇ ਇੱਥੇ ਲਾਗੇ ਰਹਿੰਦੇ ਜੇ?
ਜੀ, ਇਹ ਸਾਹਮਣੇ ਸਾਡੇ ਘਰ ਨੇ।
ਨਾਲ ਹੀ ਤੁਹਾਡੇ ਘਰ ਆ?
ਹਾਂਜੀ, ਇਹ ਬਿਲਕੁਲ ਇਹ ਨਾਲ ਸਾਹਮਣੇ।
ਤੇ ਕਿੰਨੀ ਕੁ ਉਮਰ ਹੋ ਗਈ ਹੈ ਜੀ ਤੁਹਾਡੀ?
ਮੇਰੀ ਤਕਰੀਬਨ ਬਵੰਜਾ ਤਰਵੰਜਾ ਸਾਲ ਉਮਰ ਹੋ ਗਈ।
ਤੇ ਛੋਟੇ ਹੁੰਦਿਆਂ ਤੋਂ ਇਹ ਗੁਰਦੁਆਰਾ ਸਾਹਿਬ ਵਹਿੰਦੇ ਹੋਵੋਗੇ?
ਬਚਪਨ ਤੋਂ ਮੈਂ ਦੇਖ ਰਿਹਾ, ਇਸੇ ਗੁਰਦੁਆਰੇ ਦੇ ਵਿੱਚ ਅਸੀਂ ਪਲੇ ਸੰਭੇ ਹਾਂ।
ਅੱਛਾ ਜੀ।
ਇਹਦੇ 'ਚ ਅਸੀਂ ਜਵਾਨ ਹੋਏ ਹਾਂ, ਇਹਦੇ 'ਚ ਸਾਡੀਆਂ ਬੱਚੀਆਂ ਪੜ੍ਹਦੀਆਂ ਵੀ ਰਹੀਆਂ ਨੇ।
ਅੱਛਾ ਜੀ।
ਸਾਨੂੰ ਇਸ ਟਾਈਮ ਯਾਨੀ ਕਿ ਜਦੋਂ ਗੁਰਦੁਆਰੇ ਨੂੰ ਦੇਖਦੇ ਹਾਂ, ਸਾਨੂੰ ਬੜਾ ਦੁੱਖ ਹੁੰਦਾ ਹੈ।
ਓਏ ਹੋਏ ਹੋਏ,
ਇੰਨੀ ਤਕਲੀਫ ਹੁੰਦੀ ਵੀ ਐਡੀ ਖੂਬਸੂਰਤ ਇਮਾਰਤ ਜਿਹੜੀ ਸਾਡੇ ਜੰਬਰ ਦੀ ਯਾਨੀ ਕਿ ਇੱਕ ਪਹਿਚਾਣ ਸੀ ਤੇ ਸ਼ਾਨ ਸੀ ਇਹ, ਜਿਹੜੀ ਇਹਨਾਂ ਲੋਕਾਂ ਨੇ ਨਾ ਫੜ ਕੇ ਨਾ, ਯਾਨੀ ਕਿ ਨਸ਼ਈਆਂ ਨੇ ਤੇ ਇਹਨਾਂ ਨੇ ਯਾਨੀ ਕਿ ਸਰੀਏ ਲੈ ਗਏ, ਦਰਵਾਜ਼ੇ ਪੱਟ ਕੇ ਲੈ ਗਏ।
ਵਾਹਿਗੁਰੂ ਵਾਹਿਗੁਰੂ, ਓਏ ਹੋਏ ਹੋਏ ਹੋਏ।
ਤੇ ਇਸੇ ਵਾਸਤੇ ਕਦੇ ਇੱਧਰ ਹੁਣ ਆਏ ਨਹੀਂ, ਅੱਜ ਤੁਹਾਨੂੰ ਦੇਖ ਕੇ ਅਸੀਂ ਆਏ ਆ, ਸਿਰਫ ਇਸੇ ਵਾਸਤੇ ਆ ਵੀ ਇਹਦਾ ਕੁਝ ਕਰੋ।
ਤੇ ਦਿਲ ਹੀ ਨਹੀਂ ਕਰਦਾ ਆਉਣ ਨੂੰ ਤੇ ਅਸੀਂ
ਦਿਲ ਨਹੀਂ ਕਰਦਾ, ਯਕੀਨ ਕਰੇ ਮੈਂ ਵੀਹ ਸਾਲ ਬਾਅਦ ਅੱਜ ਉੱਪਰ ਆਇਆ, ਮੈਂ ਵੀਹ ਸਾਲ ਬਾਅਦ।
ਓਏ ਹੋਏ ਹੋਏ, ਵੀਹ ਸਾਲ ਬਾਅਦ।
ਹਾਂਜੀ, ਰੋਣ ਆਉਂਦਾ ਹੈ, ਇਹ ਚਾਹੇ ਕੁਛ ਵੀ ਏ, ਹੈ ਤਾਂ ਅੱਲਾ ਦਾ ਘਰ ਹੀ ਹੈ ਨਾ।
ਹੋ ਓਏ ਹੋਏ ਹੋਏ,
ਸਾਡੀ ਮਸਜਿਦ ਦੇ ਵਿੱਚ ਕੋਈ ਜਾਵੇ, ਅਸੀਂ ਕਹਿੰਦੇ ਵੀ ਜੁੱਤੀਆਂ ਬਾਹਰ ਲਾਵੇ, ਤੇ ਇਹਦੇ ਵਿੱਚ ਇੱਥੇ ਪਤਾ ਨਹੀਂ ਕੀ ਕੀ ਹੁੰਦਾ, ਮੈਂ ਕੁਝ ਬਿਆਨ ਨਹੀਂ ਕਰ ਸਕਦਾ ਵੀ ਨਸ਼ਈ ਇੱਥੇ ਨੇ।
ਓਏ ਹੋਏ ਹੋਏ। ਬਹੁਤ ਜੀ, ਅਸੀਂ ਆਪ ਬਹੁਤ ਸਰਿੰਜਾਂ ਵੇਖੀਆਂ, ਸੂਈਆਂ ਵੇਖੀਆਂ, ਸਿਗਰਟਾਂ ਹੀ ਸਿਗਰਟਾਂ ਪਈਆਂ।
ਹਾਂਜੀ
ਲੰਮੇ ਸਮੇਂ ਦੀ ਮੇਰੀ ਇੱਛਾ ਸੀ ਇਹ ਪਿੰਡ 'ਚ ਆਈਏ, ਪਰ ਜਦੋਂ ਇੱਥੇ ਆਣ ਕੇ ਨਾ ਤੇ ਗੁਰਦੁਆਰਾ ਸਾਹਿਬ 'ਚ ਵੜ ਕੇ ਤੇ ਮਨ 'ਚ ਦੁਖੀ ਹੁੰਦਾ ਹੈ ਕਿ ਮੈਂ ਇੱਥੇ ਕਿਉਂ ਆਇਆ।
ਜੀ
ਵੀ ਇੰਨਾ ਤੇ ਤੁਹਾਡਾ ਵੀ ਜਿਹੜਾ ਜਾਇਜ਼ ਆ ਵੀ ਤੁਸੀਂ ਨਾਲ ਘਰ ਹੋਵੇ ਤੇ ਵੀਹ ਸਾਲ ਆਉਣ ਨੂੰ ਦਿਲ ਨਾ ਕਰੇ, ਕਿਉਂਕਿ ਆਹ ਜਿਹੜੀ ਬਿਲਡਿੰਗ ਸੀ, ਜਿਹੜੀ ਤੁਸੀਂ ਕਿਹਾ ਸ਼ਾਨ ਸੀ, ਦੂਰੋਂ ਦਿਖਦੀ ਹੋਣੀ ਹੈ, ਚਮਕਦਾ ਗੁੰਬਦ।
ਜੀ ਜੀ ਮੈਂ ਆਪਣੀ ਪਹਿਲੀ ਤੋਂ ਪਹਿਲੀ ਤੋਂ ਅਸੀਂ ਦੇਖਦੇ ਹੁੰਦੇ ਸਾਂ ਔਰ ਉੱਥੇ ਆਪਣੇ ਦੋਸਤਾਂ ਨੂੰ, ਲੋਕਾਂ ਨੂੰ ਕਹਿੰਦੇ ਹੁੰਦੇ ਸਾਂ ਵੀ ਜਿਹੜਾ ਗੁਰਦੁਆਰਾ ਹੈ ਨਾ ਸਾਹਮਣੇ, ਇਹ ਇਹਦੇ ਨਾਲ ਸਾਡਾ ਘਰ ਹੈ, ਇਹ ਸਾਡੀ ਜਗ੍ਹਾ ਹੈਗੀ ਜੀ।
ਤੇ ਹੁਣ ਆਏ ਹਾਏ, ਠੀਕ ਹੈ ਜੀ,
ਔਰ ਪੂਰੀ ਦੁਨੀਆ ਤੇ ਯਾਨੀ ਕਿ ਸਾਊਦੀ ਅਰਬ ਤੱਕ ਸਾਡਾ ਖਾਤਾ ਆਉਂਦੇ ਸੀ ਨਜ਼ਦ ਗੁਰਦੁਆਰਾ,
ਨਜ਼ਦ ਨਜ਼ਦੀਕ ਗੁਰਦੁਆਰਾ, ਆਹ ਤੁਹਾਡੀ ਪਛਾਣ ਸੀ।
ਗੁਰਦੁਆਰਾ ਯਾਨੀ ਕਿ ਸਾਡਾ ਐਡਰੈਸ ਹੁੰਦਾ ਸੀ, ਪਛਾਣ ਸੀ ਸਾਡੀ।
ਹੁਣ ਕੀ ਹੋਣਾ ਚਾਹੀਦਾ ਇੱਥੇ, ਕੀ ਹੋ ਸਕਦਾ?
ਹੁਣ ਇਹ ਹੋਣਾ ਚਾਹੀਦਾ ਵੀ ਕੋਈ ਕੋਈ ਪ੍ਰੋਟੋਕੋਲ ਐਸਾ ਹੋਵੇ ਤਾਂ ਕਿ ਕੋਈ ਪਿੰਡ ਵਾਲੇ ਜਾਂ ਮਤਲਬ ਕੋਈ ਗੌਰਮੈਂਟ ਸਾਨੂੰ ਯਾਨੀ ਕਿ ਇੱਥੇ ਆ ਕੇ ਪੁੱਛੇ ਨਾ, ਅਸੀਂ ਇਹਦੀ ਚਾਰ ਦੀਵਾਰੀ ਕਰੀਏ, ਇਹਦੀ ਸਫਾਈ ਕਰਾਈਏ, ਇੱਥੇ ਯਾਨੀ ਕਿ ਕੋਈ ਮੁਸ਼ਤਰਕਾ ਯਾਨੀ ਕਿ ਯਾਨੀ ਕਿ ਸਕੂਲ ਹੋਵੇ।
ਚਾਰ ਦੀਵਾਰੀ, ਆਏ ਹਾਏ। ਸੋ ਸੰਗਤ ਜੀ, ਇਹ ਪਿੰਡ ਜਿਹਨੂੰ ਜੰਬਰ ਕਲਾਂ, ਜੰਬਰ ਖੁਰਦ ਕਹਿੰਦੇ ਸੀ, ਹੁਣ ਜੰਬਰ ਪਿੰਡ ਨਹੀਂ, ਬਹੁਤ ਵੱਡਾ ਟਾਊਨ ਵਰਗਾ ਹੀ ਹੈ। ਗਲੀਆਂ ਚੋਂ ਲੱਭਦੇ ਲੱਭਦੇ ਅਸੀਂ ਮਸਾਂ ਇੱਥੇ ਪਹੁੰਚੇ ਸੀ। ਦੋ ਮੰਜ਼ਲਾਂ ਚੜ੍ਹ ਕੇ ਇਸ ਵੇਲੇ ਉੱਪਰ ਛੱਤ ਤੇ ਖੜੇ ਹਾਂ, ਗੁੰਬਦ ਹੈ। ਗੁਰਦੁਆਰਾ ਸਾਹਿਬ ਜੀ ਦੇ ਹਾਲਾਤ ਨਾਲ ਨਾਲ ਤੁਸੀਂ ਦੇਖੀ ਜਾਓ, ਉਹ ਵੀਰ ਜੀ ਵੀ ਦੱਸ ਗਏ ਆ ਕਿ ਬਹੁਤ ਮਾੜਾ ਹੈ, ਨਸ਼ਈਆਂ ਦਾ ਘਰ ਬਣਿਆ ਹੋਇਆ ਹੈ। ਇਹ ਜੰਬਰ ਜਿਹੜਾ ਪਿੰਡ ਆ ਨਾ, ਮੈਨੂੰ ਬਾਅਦ ਚ ਪਤਾ ਲੱਗਾ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਵੀ ਇੱਥੇ ਆਏ ਹਨ, ਪਰ ਮੈਂ ਜਿਹੜਾ ਜਾਣਦਾ ਸੀ ਉਹ ਇਸ ਕਰਕੇ ਕਿ ਇਹ ਸਾਡੇ ਸ਼ਹੀਦ ਭਾਈ ਸੁਬੇਗ ਸਿੰਘ ਜੀ ਤੇ ਭਾਈ ਸ਼ਾਹਬਾਜ਼ ਸਿੰਘ ਜੀ, ਉਹਨਾਂ ਦਾ ਇਹ ਪਿੰਡ ਹੈ। ਸੋ ਉਹਨਾਂ ਦੀ ਵੀ ਥੋੜ੍ਹੀ ਜਿਹੀ ਸਾਂਝ ਪਾਈਏ। ਉਹਨਾਂ ਦਾ ਅੱਜ ਤੇ ਘਰ ਥਾਂ ਪਤਾ ਨਹੀਂ ਲੱਗਦਾ ਇੱਥੇ ਕਿੱਥੇ ਸੀ, ਪਰ ਭਾਈ ਸੁਬੇਗ ਸਿੰਘ ਜੀ ਇੱਕ ਬੜੇ ਹੀ ਇੰਟੈਲੀਜੈਂਟ ਫਾਰਸੀ ਦੇ ਵਿਦਵਾਨ ਸਨ। ਉਹ ਲਾਹੌਰ ਦਰਬਾਰ ਜਿਹੜਾ ਸੀ ਜ਼ਕਰੀਆ ਖਾਨ ਦੇ ਸਮੇਂ ਦੇ ਉੱਤੇ ਉੱਥੇ ਲਾਹੌਰ ਹੀ ਕੰਮ ਕਰਦੇ ਸਨ। ਜਦੋਂ ਜ਼ਕਰੀਆ ਖਾਨ ਦੇ ਮਨ 'ਚ ਆਇਆ ਵੀ ਸਿੰਘਾਂ ਦੇ ਨਾਲ ਮੈਂ ਏਕਤਾ ਕਰਾਂ, ਸੁਲ੍ਹਾ ਕਰਾਂ, ਉਦੋਂ ਉਹਨੇ ਨਵਾਬੀ ਭਾਈ ਸੁਬੇਗ ਸਿੰਘ ਜੀ ਦੀ ਸਲਾਹ ਦੇ ਉੱਤੇ ਹੀ ਤੇ ਭਾਈ ਸੁਬੇਗ ਸਿੰਘ ਜੀ ਨੂੰ ਹੀ ਵਕੀਲ ਬਣਾ ਕੇ ਭੇਜਿਆ ਸੀ। ਇੱਥੋਂ ਨਵਾਬੀ ਲੈ ਕੇ ਗਏ ਸੀ ਅੰਮ੍ਰਿਤਸਰ ਸਾਹਿਬ। ਭਾਈ ਸੁਬੇਗ ਸਿੰਘ ਜੀ ਉੱਥੇ ਦੀਵਾਨ ਸਜਿਆ ਹੋਇਆ ਸੀ। ਸਿੰਘਾਂ ਕਿਹਾ ਨਵਾਬੀ ਨੂੰ ਗੁਰੂ ਕੀ ਹਜ਼ੂਰੀ ਤੋਂ ਬਾਹਰ ਰੱਖ ਕੇ ਆਓ।
ਭਾਈ ਸੁਬੇਗ ਸਿੰਘ ਜੀ ਨੇ ਬੇਨਤੀ ਕੀਤੀ, ਸਿੰਘਾਂ ਨੂੰ ਕਿਹਾ ਕਿ ਜ਼ਕਰੀਆ ਖਾਨ ਕਹਿੰਦਾ ਹੈ ਤੁਸੀਂ ਇੱਕ ਵਾਰੀ ਜ਼ਰੂਰ ਉਹਦੇ ਨਾਲ ਸੁਲ੍ਹਾ ਕਰ ਲਓ। ਉਦੋਂ ਫਿਰ ਨਵਾਬੀ ਲੈਣ ਲਈ ਕੋਈ ਸਿੰਘ ਨਹੀਂ ਸੀ ਤਿਆਰ ਹੋਇਆ। ਇਤਿਹਾਸ ਤੁਸੀਂ ਜਾਣਦੇ ਹੋ ਕਿ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਕਪੂਰ ਸਿੰਘ ਜਿਹੜੇ ਉਸ ਵੇਲੇ ਸੇਵਾ ਕਰ ਰਹੇ ਸੀ ਪੱਖਾ ਝੱਲਣ ਦੀ ਸੰਗਤ 'ਚ, ਉਹਨਾਂ ਨੂੰ ਕਪੂਰ ਸਿੰਘ ਜੀ ਨੂੰ ਨਵਾਬੀ ਬਖਸ਼ੀ ਗਈ ਤਾਂ ਉਹ ਸਿੱਖ ਕੌਮ ਦੇ ਪਹਿਲੇ ਨਵਾਬ ਕਪੂਰ ਸਿੰਘ ਬਣੇ ਸਨ। ਉਹ ਨਵਾਬੀ ਲੈ ਕੇ ਭਾਈ ਸੁਬੇਗ ਸਿੰਘ ਜੀ ਉੱਥੇ ਗਏ ਸਨ। ਬੜੇ ਹੀ ਸਤਿਕਾਰਯੋਗ ਸਨ ਇਸ ਦਰਬਾਰ ਦੇ। ਪਰ ਸਮਾਂ ਬਤੀਤ ਹੋਇਆ ਸੰਗਤ ਜੀ, ਉਹਨਾਂ ਦਾ ਬੇਟਾ ਸੀ ਅਠਾਰਾਂ ਸਾਲ ਦਾ ਸ਼ਾਹਬਾਜ਼ ਸਿੰਘ। ਸ਼ਾਹਬਾਜ਼ ਸਿੰਘ ਫਾਰਸੀ ਤੇ ਮੈਥਮੈਟਿਕਸ ਦੇ ਵਿੱਚ ਬਹੁਤ ਇੰਟੈਲੀਜੈਂਟ ਸੀ। ਉਹ ਜਦੋਂ ਉਸ ਵੇਲੇ ਪੜ੍ਹਦਾ ਸੀ ਇੱਥੇ ਇੱਕ ਮੌਲਵੀ ਜੀ ਉਹਨਾਂ ਕੋਲ, ਉਹਨਾਂ ਦੇ ਮਨ 'ਚ ਆਇਆ ਕਿ ਬੱਚੇ ਨੂੰ ਮੁਸਲਮਾਨ ਕਰ ਲਿਆ ਜਾਵੇ ਤੇ ਆਪਣੀ ਧੀ ਦਾ ਇਹਨਾਂ ਨਾਲ ਨਿਕਾਹ ਕਰਦਾ। ਜਦੋਂ ਉਹਨੇ ਡਿਸਕਸ਼ਨ ਕੀਤੀ, ਉਹ ਡਿਸਕਸ਼ਨ ਦੇ ਵਿੱਚ ਜਦੋਂ ਭਾਈ ਸ਼ਾਹਬਾਜ਼ ਸਿੰਘ ਨੇ ਆਪਣੇ ਵੈਲਿਡ ਪੁਆਇੰਟ ਦਿੱਤੇ, ਉਸ ਤੋਂ ਫਿਰ ਤੰਗ ਹੋ ਕੇ ਉਹਨਾਂ ਦੀ ਕੰਪਲੇਂਟ ਕੀਤੀ ਗਈ ਲਾਹੌਰ ਦਰਬਾਰ ਕਿ ਇਹ ਮੁਸਲਮਾਨ ਧਰਮ ਦੇ ਖਿਲਾਫ ਬੋਲਦਾ ਹੈ। ਉਦੋਂ ਮੁਕੱਦਮਾ ਚੱਲਿਆ ਸੀ ਜ਼ਕਰੀਆ ਖਾਨ ਦੇ ਟਾਈਮ ਤੇ, ਪਰ ਜ਼ਕਰੀਆ ਖਾਨ ਇਨ ਬਿਟਵੀਨ ਚੜ੍ਹਾਈ ਕਰ ਗਿਆ। ਉਹਦਾ ਪੁੱਤਰ ਯਹੀਆ ਖਾਨ ਬੈਠਾ ਤੇ ਯਹੀਆ ਖਾਨ ਦੇ ਦਰਬਾਰ ਵਿੱਚ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਦੋ ਆਪਸ਼ਨਾਂ ਦਿੱਤੀਆਂ ਗਈਆਂ ਸਨ, ਜਾਂ ਤਾਂ ਉਹ ਮੁਸਲਮਾਨ ਧਰਮ ਕਬੂਲ ਕਰਨ ਜਾਂ ਮਰਨ ਲਈ ਕਬ- ਉਸ ਵੇਲੇ ਕਬੂਲ ਕਰ ਲੈਣ, ਤੇ ਉਹਨਾਂ ਨੇ ਫਿਰ ਮੌਤ ਦਾ ਰਸਤਾ ਚੁਣਿਆ ਗਿਆ ਸੀ। ਮੌਤ ਦੇ ਰਸਤੇ ਤੋਂ ਬਾਅਦ ਚ ਫਿਰ ਇਹ ਰਾਹ ਦਿੱਤਾ ਗਿਆ ਕਿ ਇਹਨਾਂ ਨੂੰ ਚਰਖੜੀਆਂ ਤੇ ਚਾੜਿਆ ਜਾਵੇ। ਹੁਣ ਚਰਖੜੀ ਤੇ ਚਾੜਨਾ ਤੁਹਾਨੂੰ ਸਮਝਣਾ ਪਏਗਾ ਪਹਿਲਾਂ ਕੀ ਹੁੰਦਾ ਹੈ। ਦੋ ਵੱਡੇ ਵੱਡੇ ਚਰਖਾ ਜਿਵੇਂ ਹੁੰਦਾ, ਇਦਾਂ ਵੱਡੀ ਚਰਖੜੀ ਹੁੰਦੀ ਹੈ, ਚਰਖੜੀ ਐ ਘੁੰਮਦੀ ਹੈ, ਇੱਕ ਪੱਧਰੀ ਹੁੰਦੀ ਹੈ, ਦੂਜੀ ਉਹਦੇ ਵਿੱਚ ਦੰਦੇ ਲੱਗੇ ਹੁੰਦੇ ਹਨ। ਉਹਦੇ ਉੱਤੇ ਬੰਦੇ ਨੂੰ ਬੰਨ੍ਹ ਦਿੱਤਾ ਜਾਂਦਾ ਹੈ ਤੇ ਦੋਵੇਂ ਐ ਘੁਮਾਏ ਜਾਂਦੇ ਹਨ। ਐਦਾਂ ਘੁੰਮਦੇ ਘੁੰਮਦੇ ਜਿਵੇਂ ਵੇਲਣਾ ਨਹੀਂ ਹੁੰਦਾ, ਐਦਾਂ ਇਕੱਠੇ ਹੋ ਜਾਂਦੇ ਆ ਤੇ ਸਰੀਰ ਦੇ ਵਿੱਚ ਐ ਦੰਦੇ ਖੁੱਭਦੇ ਹਨ। ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਜੀ ਨੂੰ ਦੋਨਾਂ ਨੂੰ ਚਰਖੜੀ ਚਾੜਿਆ ਗਿਆ ਸੀ। ਭਾਈ ਸੁਬੇਗ ਸਿੰਘ ਨੇ ਆਪਣੇ ਪੁੱਤਰ ਸ਼ਾਹਬਾਜ਼ ਸਿੰਘ ਨੂੰ ਉਪਦੇਸ਼ ਦਿੱਤਾ ਸੀ, ਚੜ੍ਹਦੀ ਕਲਾ ਵਿੱਚ ਰਹਿ ਕੇ ਪੁੱਤਰਾ ਚਰਖੜੀ ਤੇ ਚੜ੍ਹ ਜਾ, ਔਰ ਸ਼ਾਹਬਾਜ਼ ਸਿੰਘ ਵੀ ਚੜ੍ਹਦੀ ਕਲਾ ਵਿੱਚ ਰਹੇ। ਪਹਿਲਾਂ ਪੁੱਤਰ ਨੂੰ ਪਿਤਾ ਦੀਆਂ ਅੱਖਾਂ ਦੇ ਸਾਹਮਣੇ ਚਰਖੜੀ ਚਾੜਿਆ ਗਿਆ ਸੀ। ਸੰਗਤ ਜੀ, ਇਤਿਹਾਸ ਬਹੁਤ ਲੰਮਾ ਹੈ, ਬਹੁਤ ਬਰੀਫ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ ਕਿ ਉਹ ਮਹਾਨ ਸੂਰਮੇ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਪਿਓ ਪੁੱਤਰ ਇਸੇ ਪਿੰਡ ਦੇ ਰਹਿਣ ਵਾਲੇ ਸੀ, ਹਾਈਲੀ ਇੰਟੈਲੀਜੈਂਟ ਸੀਗੇ ਤੇ ਜਿਹੜੇ ਵੇਖੋ ਉੱਥੇ ਜੌਬ ਵੀ ਕਰਦੇ ਸਨ, ਫੇਰ ਵੀ ਉਹਨਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਬੜਾ ਵੱਡਾ ਭਾਰੀ ਇਤਿਹਾਸ ਹੈ। ਅਰਦਾਸਾਂ ਵਿੱਚ ਤੁਸੀਂ ਪੜ੍ਹਦੇ ਹੋ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਪਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਵੈਸੇ ਚਰਖੜੀਆਂ ਤੇ ਚੜ੍ਹਨ ਵਾਲੇ ਹੋਰ ਵੀ ਬਹੁਤ ਸਾਰੇ ਸਿੰਘ ਹਨ। ਭਾਈ ਮਹਿਤਾਬ ਸਿੰਘ ਜੀ ਮੀਰਾ ਕੋਟੀਆ, ਉਹਨਾਂ ਨੂੰ ਵੀ ਚਰਖੜੀਆਂ ਤੇ ਚਾੜਿਆ ਗਿਆ ਸੀ। ਪਰ ਜਦੋਂ ਵੀ ਚਰਖੜੀ ਦੀ ਗੱਲ ਆਉਂਦੀ ਹੈ, ਉਦੋਂ ਚਰਖੜੀ ਘੁੰਮਦੀ ਵੀ ਤੁਹਾਡੀਆਂ ਨਜ਼ਰਾਂ ਸਾਹਮਣੇ ਆਉਣੀ ਚਾਹੀਦੀ ਹੈ ਤੇ ਫੋਟੋ ਵੀ ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਜੀ ਦੀ ਤੁਹਾਡੀਆਂ ਅੱਖਾਂ ਸਾਹਮਣੇ ਆਉਣੀ ਚਾਹੀਦੀ ਹੈ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਪੰਜਵੀਂ, ਇਹਨੂੰ ਦੂਖ ਨਿਵਾਰਨ ਸਾਹਿਬ ਵੀ ਕਿਹਾ ਜਾਂਦਾ ਸੀ, ਥੰਮ ਸਾਹਿਬ ਵੀ ਕਿਹਾ ਜਾਂਦਾ ਸੀ।
ਅੱਜ ਵੀ ਸੋਹਣਾ ਗੁਰਦੁਆਰਾ ਸਾਹਿਬ ਹੈ ਜਿਸ ਦੇ ਹਾਲਾਤ ਹੁਣ ਐਂ ਲੱਗਦਾ ਕਿ ਜਿਵੇਂ ਆਉਣਾ ਹੀ ਨਹੀਂ ਚਾਹੀਦਾ ਸੀ। ਇੰਨਾ ਇੱਥੇ ਮਨ ਦੁਖੀ ਹੋਇਆ ਆਣ ਕੇ, ਪਿੰਡ ਵਾਲਿਆਂ ਦਾ ਵੀ ਮਨ ਦੁਖੀ ਹੈ ਕਿ ਇੱਥੇ ਦੇ ਹਾਲਾਤ ਬਹੁਤ ਖਰਾਬ ਹਨ, ਨਸ਼ਈਆਂ ਦਾ ਗੜ੍ਹ ਹੈ। ਆਪਾਂ ਚੜ੍ਹਦੇ 'ਚ ਵੀ ਦੇਖਦੇ ਹਾਂ ਜਿਹੜੀਆਂ ਬਿਲਡਿੰਗਾਂ ਇੱਦਾਂ ਵੀਰਾਨ ਪਈਆਂ ਹੋਣ, ਨਸ਼ਈਆਂ ਦਾ ਘਰ ਹੈ, ਇੱਥੇ ਵੀ ਨਸ਼ਈਆਂ ਦਾ ਘਰ ਹੈ। ਗੁਰੂ ਸਾਹਿਬ ਕਿਰਪਾ ਕਰਨ, ਪੰਥ ਬੌੜੀ ਕਰੇ, ਆਪਾਂ ਇਹ ਕਿਤੇ ਪੜ੍ਹਦੇ ਹੀ ਨਾ ਰਹਿ ਜਾਈਏ ਕਿ ਜਿਨ੍ਹਾਂ ਸਥਾਨਾਂ ਤੋਂ ਸਾਨੂੰ ਵਿਛੋੜਿਆ ਗਿਆ ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੋ। ਭਾਈ ਅੱਜ ਮੌਕੇ ਹਨ ਵਿਦੇਸ਼ਾਂ ਵਾਲਿਓ, America, Canada, Australia, New Zealand, ਤੁਹਾਡੇ ਕੋਲ ਮੌਕੇ ਹਨ ਕਿ ਤੁਸੀਂ ਵੀਜ਼ੇ ਲੈ ਕੇ ਇੱਥੇ ਆ ਸਕਦੇ ਹੋ, ਨਾਲੇ ਦਰਸ਼ਨ ਕਰੋ, ਨਾਲੇ ਕੋਈ ਸੇਵਾਵਾਂ ਕਰਾਓ। ਬਹੁਤ ਲੋੜ ਹੈ ਕਿ ਆਪਾਂ ਕੋਈ ਨਾ ਕੋਈ ਜ਼ਿੰਮੇਵਾਰੀ ਚੁੱਕੀਏ। ਅੱਛਾ ਅੱਛਾ, ਆ ਵੀਰ ਜੀ ਹੁਣੀ ਦੱਸ ਰਹੇ ਵੀ ਆ ਖੂਹ ਦੀ ਜਗ੍ਹਾ ਜਿੱਥੇ ਇੱਟਾਂ ਪਈਆਂ ਤੇ ਬੜਾ ਮਿੱਠਾ ਪਾਣੀ ਹੁੰਦਾ ਇਹ, ਤੇ ਖੂਹ ਬਿਲਕੁਲ ਹੀ ਬੰਦ ਹੋ ਗਿਆ ਵਾ।
ਬੜਾ ਮਿੱਠਾ ਪਾਣੀ ਹੁੰਦਾ ਸੀ। ਬਿਲਕੁਲ ਹੀ ਬੰਦ ਕਰ ਦਿੱਤਾ। ਔਰ ਇੱਕ ਬਿਲਡਿੰਗ ਇੱਥੇ ਹੁੰਦੀ ਸੀ, ਬੜੀ ਖੂਬਸੂਰਤ ਬਿਲਡਿੰਗ ਸੀ ਉਹ, ਬਹੁਤ ਖੂਬਸੂਰਤ ਬਿਲਡਿੰਗ ਸੀ।
ਅੱਛਾ, ਇੱਧਰ ਵੀ ਬਿਲਡਿੰਗ ਸੀਗੀ। ਅੱਛਾ, ਆ ਪਿੱਛੇ ਲੰਗਰਖਾਨਾ ਸੀਗਾ ਜਿੱਧਰ ਹੁਣ ਘਰ ਬਣ ਗਏ ਆ। ਆਹੋ ਗੱਲ, ਜਦੋਂ ਐਡਾ ਵੱਡਾ ਗੁਰਦੁਆਰਾ ਹੋਵੇ ਤਾਂ ਤੇ ਥਾਂ ਹੀ ਬੜਾ ਖੁੱਲ੍ਹਾ ਹੁੰਦਾ ਆਲੇ ਦੁਆਲੇ।
ਇਹਦੀ ਕਮ ਸੇ ਕਮ ਵੀ ਨਾ ਇਹਦੀ ਨਾ ਨੜਿਨਵੇਂ ਏਕੜ ਪੈਲੀ ਇਹਦੀ, ਨੜਿਨਵੇਂ ਏਕੜ ਪੈਲੀ ਹੈ ਐਸ ਹੋ ਸਕਦਾ, ਲੇਕਿਨ ਕਿਉਂਕਿ ਇਹ ਸੱਤੋ ਕੀ ਪਿੰਡ ਹੈਗਾ ਕੰਗਨਪੁਰ ਦੇ ਕੋਲ, ਉਹ ਐਸ ਜੰਬਰ ਦੇ ਨਾਨਕੇ ਨੇ, ਤੇ ਹੋ ਸਕਦਾ ਇੱਕ ਜੰਬਰ ਕੋਟ ਹੈਗਾ, ਉੱਥੇ ਇਹਨਾਂ ਦੀ ਭੈਣ ਹੁੰਦੀ ਸੀ ਇੱਕ, ਤੇ ਕੁਛ ਰਕਬਾ ਉੱਥੇ ਪਿਆ, ਕੁਛ ਸੱਤੋ ਕੀ ਪਿਆ, ਕੁਛ ਇੱਥੇ ਜੰਬਰ ਜੰਬਰ ਦੇ ਵਿੱਚ ਪਿਆ।
ਨੜਿਨਵੇਂ ਏਕੜ। ਹਾਂ, ਮੈਂ ਇੱਕ ਸੌ ਪੈਂਹਠ ਪੜ੍ਹਿਆ ਕਿਤੇ, ਸੋ ਤੁਸੀਂ ਲੱਗ ਗਏ ਆ ਕਿਤੇ ਨਾ ਕਿਤੇ ਹੋਣੀ ਹੋਰ ਵੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਥੋੜਾ ਸਮਾਂ ਹੀ ਥੋੜਾ ਹੀ, ਨਹੀਂ ਤੇ ਦਸ ਮਿੰਟ ਬੈਠਦੇ।
ਸੋ ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ। ਦੋਸਤੋ, ਵੀਡੀਓ ਦੇਖ ਕੇ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਹੈਗਾ, ਕਿਉਂਕਿ ਸਾਡੇ ਜਿਹੜੇ ਦੇਸ਼ ਦੀਆਂ ਸਰਕਾਰਾਂ ਨੇ ਜਾਂ ਅੱਜ ਲਹਿੰਦੇ Punjab ਦੀਆਂ ਸਰਕਾਰਾਂ ਨੇ ਇਹਨਾਂ ਗੁਰੂ ਘਰਾਂ ਦੀ ਸੰਭਾਲ ਨਹੀਂ ਕਰ ਰਹੀਆਂ। ਇਹ ਬਹੁਤ ਹੀ ਸ਼ਰਮ ਦੀ ਗੱਲ ਹੈ ਦੋਸਤੋ, ਕਿਉਂਕਿ ਦੋਸਤੋ ਇਤਿਹਾਸਕ ਗੁਰੂ ਘਰਾਂ ਨੂੰ ਸਾਂਭਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਗਾ। ਇਸ ਕਰਕੇ ਮੈਂ ਜਿਹੜੇ ਵੀ ਦੋਸਤ ਇਹ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਕਰਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਿਹੜੀ ਵੀਡੀਓ ਹੈ ਸਰਕਾਰ ਤੱਕ ਪਹੁੰਚ ਸਕੇ, ਤਾਂ ਕਿ ਸਰਕਾਰ ਇਸ ਗੁਰੂ ਘਰ ਦੀ ਸਾਂਭ ਸੰਭਾਲ ਕਰ ਸਕੇ। ਸੋ ਦੋਸਤੋ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।